ਪੰਥਕ ਪਹਿਲੂਆਂ ਤੇ ਜੇ ਝਾਤ ਮਾਰੀਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਰੀ ਕਹਿੰਦੇ ਜੀ ਅਦਾਲਤ ਪਹੁੰਚ ਗਏ, ਦੁਨਿਆਵੀ ਅਦਾਲਤ 'ਚ ਪਹੁੰਚ ਗਏ। ਉਹਨਾਂ ਨੇ ਪਟੀਸ਼ਨ ਦਾਖਲ ਕਰਤੀ ਕਿ ਜੀ ਆਹ ਲਓ, ਕਿ ਜੀ ਮੇਰੇ ਤਾਂ ਇਸ ਅਹੁਦੇ ਤੋਂ ਵੀ ਮੈਨੂੰ ਹਟਾ ਸਕਦੇ ਆ। ਪਹਿਲਾਂ ਮੈਨੂੰ ਉਹਨਾਂ ਨੇ ਜਥੇਦਾਰੀ ਤੋਂ ਲਾਂਭੇ ਕਰਤਾ ਜੀ, ਹੁਣ ਮੈਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਸੇਵਾ ਤੋਂ ਵੀ ਮੁਕਤ ਕਰ ਸਕਦੇ ਆ ਜੀ। ਉਹ ਕਹਿੰਦੇ ਇਸ ਨੂੰ ਲੈ ਕੇ ਕਿ ਮੈਨੂੰ ਹਟਾਇਆ ਨਾ ਜਾਵੇ, ਉਹ ਦੁਨਿਆਵੀ ਅਦਾਲਤ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਲਿਆ। ਬੇਸ਼ੱਕ ਇਹ ਪਟੀਸ਼ਨ ਕਹਿੰਦੇ ਨੌ ਜੂਨ ਦੇ ਨੇੜੇ ਤੇੜੇ ਦੀ ਆ, ਪਰ ਚਰਚਾ ਹੁਣ ਇਸ ਲਈ ਆ ਗਈ ਕਿ ਇਸ ਦੇ ਉੱਤੇ ਨਜ਼ਰਸਾਨੀ ਹੋਈ ਰਾਜਨੀਤਿਕ ਧਿਰਾਂ ਦੀ ਤੇ ਉਹਨਾਂ ਦੇ ਬਿਆਨੀਏ ਕੁਝ ਆਉਣ ਲੱਗੇ ਤੇ ਅਕਾਲੀ ਦਲ ਦੇ ਕੁਝ ਲੀਡਰਾਂ ਨੇ, ਐਸਜੀਪੀਸੀ ਦੇ ਨੁਮਾਇੰਦਿਆਂ ਨੇ, ਪੰਥਕ ਨੁਮਾਇੰਦਿਆਂ ਨੇ ਕੁਝ ਇਤਰਾਜ਼ ਪ੍ਰਗਟਾਏ ਕਿ ਸ਼ੋਭਦਾ ਨਹੀਂ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਿੰਘ ਸਾਹਿਬਾਨ ਕਿਸੇ ਦੁਨਿਆਵੀ ਅਦਾਲਤਾਂ ਦੇ ਵਿੱਚ ਜਾਣ ਦੇ, ਖੜਨ ਦੇ ਲੋੜ ਨਹੀਂ, ਉਹ ਇਸ ਸਾਰੀਆਂ ਪ੍ਰਕਿਰਿਆਵਾਂ ਤੋਂ ਉੱਪਰ ਨੇ। ਤੇ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਰਘਬੀਰ ਸਿੰਘ, ਹੁਣ ਸਿਰਫ ਹੈੱਡ ਗ੍ਰੰਥੀ ਦੀ ਕੁਰਸੀ ਬਚਾਉਣ ਲਈ, ਜਿਹੜੇ ਬਹੁਤ ਸਨਮਾਨਿਤ ਅਹੁਦਾ ਹੈ, ਉਸ ਅਹੁਦੇ ਨੂੰ ਬਚਾਉਣ ਦੇ ਲਈ ਦੁਨਿਆਵੀ ਅਦਾਲਤ 'ਚ ਜਾਂਦੇ ਨੇ, ਕਹਿੰਦੇ ਜੀ ਇਹ ਸ਼ੋਭਦਾ ਨਹੀਂ। ਇਸ ਪਹਿਲੂ ਤੇ ਜਦੋਂ ਚਰਚਾ ਤੁਰੀ ਤਾਂ ਇਹ ਵੀ ਗੱਲ ਨਿਕਲ ਕੇ ਆਈ ਕਿ ਜਿਸ ਸਮੇਂ ਪਟੀਸ਼ਨ ਦਾਖਲ ਕੀਤੀ ਗਈ ਸੀ ਉਸ ਸਮੇਂ ਮੰਨਿਆ ਜਾ ਰਿਹਾ ਸੀ ਕਿ ਬਸ ਆ ਜਿਹੜੀ ਹੁਣ ਅੰਤਰਿਮ ਕਮੇਟੀ ਦੀ ਬੈਠਕ ਹੋਣੀ ਆ ਉਹਦੇ ਵਿੱਚ ਮੈਨੂੰ ਬਾਹਰ ਕੀਤਾ ਜਾ ਸਕਦਾ। ਉਸ ਅੰਤਰਿਮ ਕਮੇਟੀ ਦੀ ਬੈਠਕ 'ਚ ਤਾਂ ਉਹਨਾਂ ਨੂੰ ਬਾਹਰ ਨਹੀਂ ਕੀਤਾ ਗਿਆ, ਪਰ ਤਾਂ ਵੀ ਚਾਹੇ ਉਸ ਸਮੇਂ ਕੀਤਾ ਜਾਣਾ ਸੀ, ਚਾਹੇ ਹੁਣ ਕੀਤਾ ਜਾਣਾ ਸੀ, ਚਾਹੇ ਪਟੀਸ਼ਨ ਉਸ ਸਮੇਂ ਪਾਈ ਸੀ, ਚਾਹੇ ਹੁਣ ਪਾਈ ਸੀ, ਇਹ ਸ਼ੋਭਦਾ ਨਹੀਂ ਕਹਿੰਦੇ ਪੰਥਕ ਤੌਰ ਦੇ ਉੱਤੇ। ਤੇ ਕਹਿੰਦੇ ਜੇ ਹਟਾ ਵੀ ਦੇਣਗੇ ਫਿਰ ਕੀ ਸੀ? ਕੀ ਇਹ ਇਹ ਸਾਬਤ ਕਰਨ ਦਾ ਸੀਗਾ ਕਿ ਦੇਖੋ ਜੀ ਮੈਂ ਤਾਂ ਐਸਜੀਪੀਸੀ ਦਾ ਮੁਲਾਜ਼ਮ ਹਾਂ ਤੇ ਜੇ ਮੁਲਾਜ਼ਮਾਂ ਦੇ ਜੋ ਹੱਕ ਹੁੰਦੇ ਨੇ ਮੈਂ ਤਾਂ ਉਸ ਹੱਕ ਨਾਲ ਪਾਇਆ। ਖੁਦ ਸ਼੍ਰੋਮਣੀ ਕਮੇਟੀ ਕਹਿੰਦੀ ਰਹੀ ਹੈ ਕਿ ਤੁਹਾਡੀ ਜਥੇਦਾਰ ਹੁੰਦਿਆਂ ਹਦੂਦ ਇੰਨੇ ਦਾਇਰੇ 'ਚ, ਕਹਿੰਦੇ ਮੈਨੂੰ ਤਾਂ ਉਦੋਂ ਪਤਾ ਲੱਗਿਆ, ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਇਹ ਉਸ ਨੂੰ ਸ਼ੀਸ਼ਾ ਦਿਖਾਉਣ ਲਈ ਸੀ ਜਾਂ ਇਹ ਸਿਰਫ ਆਪਣਾ ਅਹੁਦਾ ਬਚਾਉਣ ਲਈ ਸੀ। ਤੇ ਇਸ ਨਾਲ ਕੀ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਦੋ ਦਸੰਬਰ ਵਾਲੇ ਫੈਸਲਿਆਂ ਨਾਲ ਜੋ ਰੁਤਬਾ ਬਹਾਲ ਹੋਇਆ ਸੀ, ਜੋ ਉਹਨਾਂ ਦਾ ਮਾਨ ਸਨਮਾਨ ਬਹਾਲ ਹੋਇਆ ਸੀ, ਉਹਨੂੰ ਵੀ ਕੋਈ ਢਾਹ ਲੱਗੀ ਆ? ਕਿ ਇਸੇ ਨੂੰ ਧਿਆਨ 'ਚ ਰੱਖਦਿਆਂ ਉਹਨਾਂ ਨੇ ਕਿਹਾ ਕਿ ਵੀ ਮੈਂ ਸੰਗਤ ਦੇ ਮਨਾਂ ਦੇ ਭਾਵ ਨੂੰ ਸੋਚਦਿਆਂ ਹੋਇਆਂ, ਉਹਨਾਂ ਦੇ ਮਨੋਭਾਵ ਦਾ ਸਨਮਾਨ ਕਰਦਿਆਂ ਹੋਇਆਂ ਮੈਂ ਆਪਣੀ ਪਟੀਸ਼ਨ ਵਾਪਸ ਲੈਣਾ। ਸੋ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪਟੀਸ਼ਨ ਵਾਪਸ ਲੈ ਲਈ ਆ। ਹੁਣ ਇਹ ਤਾਂ ਐਸਜੀਪੀਸੀ ਤੇ ਹੈ ਜੀ ਕਿ ਹੁਣ ਉਹਨਾਂ ਨੂੰ ਹਟਾਉਣਾ ਜਾਂ ਨਹੀਂ ਹਟਾਉਣਾ। ਵੈਸੇ ਵੀ ਮੰਨਿਆ ਜਾ ਰਿਹਾ ਕਿ ਉਹਨਾਂ ਦਾ ਸ਼ਾਇਦ ਡੇਢ ਦੋ ਸਾਲ ਦਾ ਕਾਰਜਕਾਲ ਰਹਿ ਗਿਆ ਤੇ ਉਹ ਚਾਹਣ ਤਾਂ ਪਹਿਲਾਂ ਹੀ ਕਹਿਣ ਜੀ ਤੁਸੀਂ ਕੀ ਹਟਾਉਣਾ, ਮੈਂ ਅਸਤੀਫਾ ਦੇ ਦਿੰਦਾ, ਮੈਂ ਲਾਂਭੇ ਹੁੰਨਾ, ਮੈਂ ਆਪਣੀ ਪੰਥਕ ਸੇਵਾ ਕਰਦਾ ਰਹੂੰਗਾ। ਪਿਛਲੇ ਦਿਨੀ ਉਹਨਾਂ ਦਾ ਦੌਰਾ ਵੀ ਇੱਕ ਵਿਦੇਸ਼ ਦਾ ਸੀ, ਉਹਦੀ ਮਨਜ਼ੂਰੀ ਨਹੀਂ ਮਿਲੀ। ਪਹਿਲਾਂ ਇੰਜ ਹੀ ਜਿਹਨੂੰ ਜਦੋਂ ਲੱਗਦਾ ਸੀ ਉਹ ਦੱਸ ਕੇ ਇਤਲਾਹ ਦੇ ਕੇ ਚਲਾ ਜਾਂਦਾ ਸੀ ਜਾਂ ਆ ਕੇ ਇਤਲਾਹ ਦੇ ਦਿੰਦਾ ਸੀ, ਪਰ ਹੁਣ ਕਹਿੰਦੇ ਐਸਜੀਪੀਸੀ ਨੇ ਲਾਜ਼ਮੀ ਕਰਤਾ ਕਿ ਮਨਜ਼ੂਰੀ ਲੈ ਕੇ ਜਾਣਾ ਪਿਆ ਕਰੂਗਾ। ਸੋ ਇਹ ਵੀ ਕਹਿੰਦੇ ਨਾਰਾਜ਼ਗੀ ਦਾ ਕਾਰਨ ਸੀ। ਜਾਂ ਫਿਰ ਸੱਚਮੁੱਚ ਉਹਨਾਂ ਨੂੰ ਹਟਾਉਣ ਦੀ ਪ੍ਰਕਿਰਿਆ ਤੋਂ ਔਖੇ ਸੀ ਜਾਂ ਉਹ ਚਾਹੁੰਦੇ ਸੀਗੇ ਕਿ ਮੇਰੇ ਮੈਂ ਫਿਰ ਚਰਚਾ ਚਾਹਾਂ। ਹੁਣ ਇਹ ਉਹਨਾਂ ਦੀਆਂ ਮਨ ਦੀਆਂ ਉਹ ਜਾਣਨ, ਪਰ ਬਤੌਰ ਜਥੇਦਾਰ ਉਹਨਾਂ ਦੇ ਫੈਸਲਿਆਂ ਨੂੰ, ਉਹਨਾਂ ਦੀ ਕਾਰਜਵਿਧਾ ਨੂੰ ਜੋ ਸਿੱਖ ਕੌਮ ਦੇ ਵਿੱਚ ਇੱਕ ਵੱਖਰਾ ਮੁਕਾਮ ਮਿਲਿਆ ਸੀ, ਕਹਿੰਦੇ ਇਸ ਪਟੀਸ਼ਨ ਨੇ ਉਸ ਨੂੰ ਢਾਹ ਜ਼ਰੂਰ ਲਾਈ ਆ। ਇਸ ਲਈ ਪੰਥਕ ਧਿਰਾਂ ਦੀ ਇਹ ਰਾਏ ਉਹਨਾਂ ਤੱਕ ਪਹੁੰਚੀ ਕਿ ਤੁਹਾਨੂੰ ਸ਼ੋਭਦਾ ਨਹੀਂ, ਔਰ ਤੁਰੰਤ ਉਹਨਾਂ ਨੇ ਉਸ ਫੈਸਲੇ ਦਾ ਸਨਮਾਨ ਕੀਤਾ ਤੇ ਕਹਿੰਦੇ ਜੀ ਉਹਨਾਂ ਨੇ ਆਪਣੀ ਪਟੀਸ਼ਨ ਵਾਪਸ ਲੈ ਲਈ ਆ। ਸੋ ਇਸ ਪਟੀਸ਼ਨ ਵਾਪਸ ਲੈਣ ਤੋਂ ਬਾਅਦ ਬੇਸ਼ੱਕ ਇਹ ਮਾਮਲਾ ਪੰਥਕ ਤੌਰ ਤੇ ਠੰਡਾ ਹੋ ਗਿਆ, ਪਰ ਫੈਸਲਾ ਤਾਂ ਬਾਦਲ ਧਿਰ ਹੀ ਕਰਦੀ ਆ ਜੀ ਕਹਿੰਦੇ। ਸੋ ਬਾਦਲਾਂ ਦੇ ਘਰੇ ਹੋਣਾ, ਹੁਣ ਜਿਵੇਂ ਅੱਜ ਦੀ ਕੋਰ ਕਮੇਟੀ ਦੇ ਫੈਸਲੇ ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਕਿਵੇਂ ਅੱਗੇ ਵਧਣਗੇ, ਕੁਝ ਫੈਸਲੇ ਉਹ ਨੇ ਜੋ ਤੁਹਾਡੇ ਸਾਹਮਣੇ ਨੇ, ਕੁਝ ਉਹ ਨੇ ਜਿਹੜੇ ਐਲਾਨੇ ਨਹੀਂ ਗਏ ਪਰ ਗੁਪਤ ਤੌਰ ਤੇ ਕੁਝ ਵਾਚੇ ਗਏ ਨੇ, ਕਿਉਂਕਿ ਅਕਾਲੀ ਲੀਡਰਸ਼ਿਪ ਦੇ ਵੀ ਕੁਝ ਲੀਡਰਾਂ ਦੀ ਚਰਚਾ ਕਿ ਅਗਲੇ ਨਿਸ਼ਾਨੇ ਤੇ ਉਹ ਹੋ ਸਕਦੇ ਨੇ, ਉਸ ਦਾ ਉੱਤੇ ਵੀ ਕੋਰ ਕਮੇਟੀ 'ਚ ਮੰਥਨ ਹੋਇਆ। ਸੋ ਕੀ ਇਸ ਕੋਰ ਕਮੇਟੀ ਦੀ ਬੈਠਕ ਦੇ ਦੌਰਾਨ ਮੁੜ ਕੇ ਜਥੇਦਾਰਾਂ ਵਾਲੇ ਮਸਲੇ ਤੇ ਗਿਆਨੀ ਰਘਬੀਰ ਸਿੰਘ ਵਾਲਾ ਮਸਲਾ, ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲਾ ਮਸਲਾ, ਇਹ ਵੀ ਗੁਪਤ ਤੌਰ ਤੇ ਵਾਚਿਆ ਗਿਆ, ਇਹਦਾ ਵੀ ਸੁਨੇਹਾ ਕੋਈ ਐਸਜੀਪੀਸੀ ਦੇ ਪ੍ਰਧਾਨ ਧਾਮੀ ਹੋਰਾਂ ਨੂੰ ਪਹੁੰਚਦਾ ਹੋਊਗਾ, ਇਹ ਵੀ ਚਰਚਾ 'ਚ ਹੈਗੀ ਆ। ਤੇ ਜਾਂ ਐਸਜੀਪੀਸੀ ਦੇ ਪ੍ਰਧਾਨ ਦੇ ਨਾਤੇ ਉਹ ਵੀ ਕੋਈ ਅਗਲੀ ਕਾਰਵਾਈ ਪਾ ਸਕਦੇ, ਇਹ ਵੀ ਚਰਚਾ 'ਚ ਹੈਗੀ ਆ। ਪਰ ਫਿਲਹਾਲ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪਟੀਸ਼ਨ ਵਾਪਸ ਲੈ ਕੇ ਜਿੱਥੇ ਸੂਝ ਭਰਿਆ ਆਪਣੇ ਗਿਆਨ ਦਾ ਪ੍ਰਗਟਾਵਾ ਕੀਤਾ, ਉੱਥੇ ਅਜੇ ਵੀ ਕੁਝ ਧਿਰਾਂ ਮੰਨਦੀਆਂ ਕਿ ਉਹਨਾਂ ਨੂੰ ਜਾਣਾ ਸ਼ੋਭਦਾ ਨਹੀਂ ਸੀ ਇਸ ਦੁਨਿਆਵੀ ਅਦਾਲਤ ਦੇ ਵਿੱਚ, ਇਸ ਲਈ ਅਗਾਂਹ ਤੋਂ ਕਹਿੰਦੇ ਧਿਆਨ ਰੱਖਣ ਦੀ ਲੋੜ ਹੈ। ਪਰ ਫਿਲਹਾਲ ਇਹ ਮਾਮਲਾ ਚਰਚਾ 'ਚ ਬਣਿਆ ਹੋਇਆ।